ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਜੀ, ਸਟੇਟ ਸਲਵਾਰ ਬਿਨਾਂ ਪੌਂਚਿਆਂ ਤੋਂ, ਬਹੁਤ ਸੌਖਾ ਤੇ ਆਸਾਨ ਤਰੀਕਾ ਕੱਟਣ ਦਾ। ਤੇ ਉਸ ਤੋਂ ਪਹਿਲਾਂ ਜੀ ਇੱਕ ਰਿਕਵੈਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨਾਲ ਪ੍ਰੈਸ ਕਰ ਲਿਓ। ਤੇ ਇਹਦੇ ਵਾਸਤੇ ਲਓ ਜੀ, ਆਪਾਂ ਸਟਾਰਟ ਕਰਤੀ ਹੈ ਵੀਡੀਓ। ਇਹਦੇ ਵਾਸਤੇ ਜੇ ਤੁਸੀਂ ਜੇ ਤੁਹਾਡੀ ਸਲਵਾਰ ਦਾ ਆਮ ਹੀ ਢਾਈ ਮੀਟਰ ਕੱਪੜਾ ਹੁੰਦਾ ਸਲਵਾਰ ਦਾ, ਕਈ ਵਾਰ ਤਿੰਨ ਵੀ ਹੁੰਦਾ, ਤੇ ਯਾਨੀ ਕਿ ਇਹ ਢਾਈ ਮੀਟਰ ਸਲਵਾਰ ਦਾ ਕੱਪੜਾ ਤੇ ਮੇਰੀ ਸਲਵਾਰ ਦੀ ਲੈਂਥ ਹੈਗੀ ਆ ਜੀ ਤੇਤੀ ਚੌਂਤੀ ਇੰਚ, ਚੌਂਤੀ ਇੰਚ ਹੈਗੀ ਆ। ਤੇ ਉਹਦੇ ਵਾਸਤੇ ਜੀ ਆਪਾਂ ਇਸ ਤਰ੍ਹਾਂ ਪਹਿਲਾਂ ਸੈਂਟਰ 'ਚ ਦੂਹਰਾ ਕਰ ਲਿਆ, ਫਿਰ ਕੰਨੀਆਂ ਲੋਟ ਦੂਹਰਾ ਕਰਕੇ ਕੱਪੜਾ ਰੱਖ ਲਿਆ। ਇੱਥੇ ਆਪਣੇ ਫੋਲਡ ਵਾਲੀ ਆਉਂਦੀ ਹੈ, ਇੱਧਰਲੀ ਸਾਈਡ ਤੇ ਵੀ ਆਪਣੀ ਫੋਲਡ ਵਾਲੀ ਆਉਂਦੀ ਹੈ, ਇੱਧਰ ਪੱਲੇ ਖੁੱਲ੍ਹੇ ਆ ਜੀ। ਇਹਦੇ ਵਾਸਤੇ ਬਹੁਤ ਸੌਖਾ ਤਰੀਕਾ ਜੀ, ਤੁਸੀਂ ਆਪਦੀ ਲੈਂਥ ਮਿਣ ਲੈਣੀ ਹੈ ਸਲਵਾਰ ਦੀ ਬਿਨਾਂ ਬੈਲਟ ਤੋਂ ਕਿੰਨੀ ਆ। ਬਿਨਾਂ ਬੈਲਟ ਤੋਂ ਮੈਂ ਰੱਖਦੀ ਹਾਂ ਜੀ ਬੱਤੀ ਇੰਚ। ਬੱਤੀ ਇੰਚ ਮੈਂ ਸਲਵਾਰ ਦੀ ਲੈਂਥ ਰੱਖਦੀ ਹਾਂ ਜੀ ਬਿਨਾਂ ਬੈਲਟ ਤੋਂ, ਵਿੱਚ ਸਿਲਾਈ ਦਾ ਸਾਰਾ ਕੁਝ ਰੱਖ ਕੇ ਬੱਤੀ ਇੰਚ ਤੇ ਆਪ ਮੈਂ ਕਰਦੀ ਹਾਂ ਕਟਾਈ। ਤੁਸੀਂ ਆਪਦਾ ਵੇਖ ਲਿਓ ਬਿਨਾਂ ਬੈਲਟ ਤੋਂ ਕਿੰਨਾ ਰੱਖਣਾ। ਬਿਨਾਂ ਬੈਲਟ ਤੋਂ ਇੰਨਾ ਕੱਟ ਲਿਆ ਜੀ। ਉਸ ਤੋਂ ਬਾਅਦ ਤੁਸੀਂ ਇੱਧਰ ਆਸਣ ਰੱਖ ਲਿਓ ਆਪਦਾ। ਆਸਣ ਕਿੰਨਾ ਰੱਖਣਾ, ਆਪਾਂ ਰੱਖਾਂਗੇ ਤੇਰਾਂ ਇੰਚ। ਇੱਥੇ ਪਾਵਾਂਗੇ ਆਪਾਂ ਆਪਦਾ ਆਸਣ। ਆਸਣ ਪਾਉਣੀ ਜ਼ਰੂਰੀ ਆ ਜੀ, ਤਾਂ ਕਿ ਜਿਹੜੀ ਉਹ ਬੈਲਟ ਹੈ, ਮਤਲਬ ਕਿ ਵੀ ਆਪਣੀ ਸਲਵਾਰ ਚੱਕੀ ਨਾ ਜਾਵੇ, ਖਰਾਬ ਨਾ ਹੋਵੇ। ਆਸਣ ਤਾਂ ਪਾਉਣਾ, ਆਸਣ ਵੀ ਆਪਾਂ ਵਿੱਚੋਂ ਕੱਢ ਲੈਣਾ। ਇਸ ਤੋਂ ਬਾਅਦ ਜੀ ਤੁਸੀਂ ਇੱਥੇ ਵੀ ਬੱਤੀ ਇੰਚ ਦੀ ਨਿਸ਼ਾਨੀ ਲਾ ਲਿਓ। ਬੱਤੀ ਇੰਚ ਦੀ ਨਿਸ਼ਾਨੀ ਲਾ ਕੇ ਤੁਹਾਨੂੰ ਸ਼ਾਇਦ ਦਿਸਦਾ ਹੋਵੇ, ਬੱਤੀ ਇੰਚ ਆਪਾਂ ਉੱਥੋਂ ਤੀਕ ਲਾ ਲਿਆ ਜੀ। ਤੇ ਬੱਤੀ ਇੰਚ ਲਾਉਣ ਤੋਂ ਬਾਅਦ ਤੇ ਹੁਣ ਆਪਾਂ ਜਿੰਨਾ ਆਪਦਾ ਪੌਂਚਾ ਰੱਖਣਾ, ਇੱਥੋਂ ਮੈਂ ਰੱਖੂੰਗੀ ਨੌ ਇੰਚ ਜੀ, ਨੌ ਇੰਚ ਰੱਖੂੰਗੀ। ਨੌ ਇੰਚ ਆਪਾਂ ਰੱਖ ਲਈ ਜੀ ਮੂਹਰੀ, ਕਿਉਂਕਿ ਬਾਹਲੀ ਲੰਬੀ ਮੈਂ ਮੂਹਰੀ ਰੱਖਣੀ ਨਾ, ਮੈਂ ਫਰਸ਼ੀ ਸਲਵਾਰ ਬਣਾਉਣੀ ਹੈ, ਘਰੇ ਕੰਮ 'ਚ ਪਾਉਣ ਨੂੰ ਸਲਵਾਰ ਬਣਾਉਣੀ ਹੈ। ਤੇ ਇਹ ਆਪਾਂ ਰੱਖ ਲਈ ਨੌ ਨੌ ਇੰਚ ਲੈਂਥ। ਇੱਥੋਂ ਆਪਾਂ ਮਿਣ ਲੈਂਦੇ ਵੀ ਇਹ ਆਪਣੀ ਬੱਤੀ ਇੰਚ ਹੈ। ਬੱਤੀ ਅੱਧੀ ਇੰਚ ਤੇ ਆਪਾਂ ਲਾ ਲਈ ਨਿਸ਼ਾਨੀ। ਤੇ ਇੱਥੋਂ ਜਿਹੜੀ ਆਪਣੀ ਇੱਧਰ ਹੈਗੀ ਆ ਸਲਵਾਰ ਦੀ, ਸਲਵਾਰ ਦਾ ਆਸਣ ਰੱਖਿਆ, ਉੱਥੋਂ ਲੈ ਕੇ ਇਸ ਤਰ੍ਹਾਂ ਆਪਾਂ ਨਿਸ਼ਾਨੀ ਲਾ ਲਾਂਗੇ ਜੀ।
ਕਿਉਂਕਿ ਮੈਨੂੰ ਬਿਨਾਂ ਆਸਣ ਤੋਂ ਸਲਵਾਰ ਵਧੀਆ ਨਹੀਂ ਲੱਗਦੀ, ਇੰਨੀ ਵਧੀਆ ਨਹੀਂ ਬਣਦੀ। ਹੁਣ ਇੱਥੇ ਆਪਾਂ ਰੱਖਾਂਗੇ ਢਾਈ ਇੰਚ ਕੱਪੜਾ ਜ਼ਿਆਦੇ, ਇਹ ਰੱਖਾਂਗੇ ਆਪਾਂ ਵਿੱਚ ਹੀ ਜਿਹੜੀ ਆਪਾਂ ਬੋਕਰਮ ਪਾਵਾਂਗੇ ਉਹਦੇ ਵਾਸਤੇ ਆਪਾਂ ਨੂੰ ਐਕਸਟਰਾ ਕੱਪੜਾ ਨਹੀਂ ਲਾਉਣਾ ਪੈਂਦਾ। ਫਿਰ ਨਾਲੋਂ ਆਪਾਂ ਇਸੇ ਨੂੰ ਹੀ ਇਹਦੂ ਟੇਢਾ ਕਰ ਦਾਂਗੇ ਇਸ ਤਰ੍ਹਾਂ, ਦਿਸਦਾ ਜੀ। ਇਹ ਆਪਾਂ ਢਾਈ ਇੰਚ ਕੱਪ ਢਾਈ ਇੰਚ ਕੱਪੜਾ ਵੱਧ ਰੱਖਿਆ ਜੀ, ਇਹਨੂੰ ਆਪਾਂ ਤਿਰਛਾ ਇੱਦਾਂ ਕਰ ਦਾਂਗੇ। ਇਹ ਆਪਾਂ ਇਹਦੇ ਵਿੱਚ ਬੋਕਰਮ ਆਪਦੀ ਟੈਟਰਮ ਲਾਵਾਂਗੇ ਪੌਂਚੇ ਬਣਾਉਣ ਵਾਸਤੇ। ਜਿੰਨੀ ਤੁਸੀਂ ਜੇ ਤਿੰਨ ਇੰਚ ਰੱਖਣੀ ਤੁਸੀਂ ਜ਼ਿਆਦਾ ਰੱਖ ਲਿਓ, ਮੈਂ ਸਵਾ ਕੁ ਦੋ ਇੰਚ ਦੀ ਮੂਹਰੀ ਬਣਾਉਂਗੀ। ਅਤੇ ਇਸ ਤਰ੍ਹਾਂ ਆਪਾਂ ਉੱਥੋਂ ਆਸਣ ਤੋਂ ਲੈ ਕੇ ਅਤੇ ਇੱਧਰ ਆਪਾਂ ਮੂਹਰੀ ਜਿੱਥੋਂ ਲਾਈ ਸੀ ਉੱਥੋਂ ਸਿੱਧੀ ਕਾਟ ਪਾ ਦੇਣੀ ਹੈ ਜੀ। ਅਤੇ ਜਿਹੜਾ ਆਹ ਕੱਪੜਾ ਇੱਧਰ ਬਚਦਾ ਇਹਦਾ ਆਪਾਂ ਆਸਣ ਪਾ ਦਾਂਗੇ ਅਤੇ ਇੱਧਰੋਂ ਆਪਣੀ ਬੈਲਟ ਬਣ ਜੂਗੀ, ਕਿਉਂਕਿ ਆਪਾਂ ਬਿਨਾਂ ਪੌਂਚਿਆਂ ਤੋਂ ਸਲਵਾਰ ਬਣਾ ਰਹੇ ਹਾਂ ਅਤੇ ਆਪਾਂ ਨੂੰ ਪੌਂਚੇ ਪਾਉਣ ਦੀ ਲੋੜ ਨਹੀਂ ਹੈਗੀ ਜੀ। ਇਹ ਤੁਹਾਨੂੰ ਪਤਾ ਵੀ ਇੱਧਰੋਂ ਆਪਣਾ ਦੂਹਰਾ ਫੋਲਡ ਕੀਤਾ ਹੋਇਆ ਵਾ। ਅਤੇ ਇਸ ਤਰ੍ਹਾਂ ਕਰਕੇ ਤੁਸੀਂ ਪੰਜ ਮਿੰਟ ਦੇ ਵਿੱਚ ਸਲਵਾਰ ਦੀ ਆਪਦੀ ਦੀ ਕਟਿੰਗ ਕਰ ਸਕਦੇ ਆ। ਅਤੇ ਇੱਧਰੋਂ ਆਪਾਂ ਤੁਸੀਂ ਨਹੀਂ ਵੀ ਹਿਸਾਬ ਹੁੰਦਾ, ਕਈ ਵਾਰ ਸਲਵਾਰ ਦਾ ਕੱਪੜਾ ਥੋੜ੍ਹਾ ਹੁੰਦਾ ਜੀ, ਤੁਸੀਂ ਆਪਦੀ ਮਿਣਤੀ ਮਾਰ ਲਓ, ਤੁਹਾਡੀ ਬੈਲਟ ਬਣ ਜੂ ਇੱਥੋਂ। ਠੀਕ ਹੈ ਜੀ। ਇਹ ਗਿਆਰਾਂ ਇੰਚ ਕੱਪੜਾ ਬਚਦਾ, ਕੁਛ ਵਿੱਚ ਕਾਣੂ ਵਾਲਾ ਵਾ, ਆਪਣਾ ਗਿਆਰਾਂ ਇੰਚ ਕੱਪੜਾ ਵਧੀਆ ਬਚਦਾ। ਇਸ ਤਰ੍ਹਾਂ ਤੁਸੀਂ ਸਲਵਾਰ ਦੀ ਕਟਿੰਗ ਕਰ ਲਿਓ ਜੀ ਆਸਾਨ ਤਰੀਕੇ ਦੇ ਨਾਲ, ਈਜ਼ੀ ਮੈਥਡ ਹੈ ਜੀ ਇਹ। ਜਿੰਨੀ ਤੁਸੀਂ ਮੂਹਰੀ ਰੱਖਣੀ ਓਨੀ ਰੱਖ ਲਿਓ, ਮੈਂ ਤਾਂ ਨੌ ਇੰਚ ਰੱਖੀ ਆ ਜੀ, ਕਿਉਂਕਿ ਇੱਕ ਇੰਚ ਵਿੱਚ ਚਲਾ ਜਾਊਗਾ, ਅੱਠ ਇੰਚ ਆਪਾਂ ਮੂਹਰੀ ਰੱਖ ਲਾਂਗੇ। ਇੱਥੋਂ ਆਪਣੇ ਆਪ ਪੌਂਚੇ ਬਣ ਜਾਣਗੇ ਜੀ। ਅਤੇ ਇੱਧਰ ਆਪਣੀ ਆ ਗਿਆ ਆਸਣ, ਆਹ ਵਾਲੀ ਚੀਜ਼ ਆਸਣ ਦੀ ਆ ਗਈ। ਹੁਣ ਆਪਾਂ ਇੱਧਰੋਂ ਚੱਕਾਂਗੇ ਆਹ ਵਾਲੀ ਚੀਜ਼ ਅਤੇ ਇਹਦਾ ਆਸਣ ਪਾ ਦਾਂਗੇ। ਠੀਕ ਹੈ ਜੀ। ਤੁਸੀਂ ਜਿੰਨਾ ਆਸਣ ਪਾਉਣਾ, ਜਿੰਨੇ ਇੰਚ, ਮੈਂ ਥੋੜ੍ਹਾ ਹੀ ਪਾਊਂ, ਬਾਹਲਾ ਨਹੀਂ ਪਾਉਂਦੀ ਆਸਣ ਮਤਲਬ ਕਿ ਇਹਦਾ, ਅਤੇ ਉਸ ਹਿਸਾਬ ਨਾਲ ਆਪਦਾ ਪਾ ਲਿਓ, ਦੂਜੀ ਬਣ ਜੂਗੀ ਆਪਣੀ ਬੈਲਟ। ਇਸੇ ਤਰ੍ਹਾਂ ਆਪਾਂ ਬਿਨਾਂ ਪੌਂਚਿਆਂ ਤੋਂ ਬਹੁਤ ਸੌਖੇ ਤਰੀਕੇ ਦੇ ਨਾਲ ਆਪਾਂ ਸਲਵਾਰ ਕੱਟ ਸਕਦੇ ਹਾਂ ਜੀ। ਠੀਕ ਹੈ ਜੀ। ਥੋੜ੍ਹਾ ਜਿਹਾ ਹੀ ਆਸਣ ਬਹੁਤ ਕੰਮ ਦਿੰਦਾ, ਆਸਣ ਪਾਉਣਾ ਜ਼ਰੂਰੀ ਹੁੰਦਾ ਸਟੇਟ ਸਲਵਾਰ ਦੇ ਵਿੱਚ, ਭਾਵੇਂ ਤੁਸੀਂ ਦੋ ਇੰਚ ਦਾ ਪਾਓ ਭਾਵੇਂ ਚਾਰ ਇੰਚ ਦਾ ਪਾਓ। ਬਿਨਾਂ ਪੌਂਚਿਆਂ ਤੋਂ ਸਲਵਾਰ ਤਿਆਰ ਕਰਨ ਵਾਸਤੇ ਜੀ ਇੱਥੇ ਆਪਾਂ ਰੱਖਾਂਗੇ ਆਪਦੀ ਸਾਢੇ ਨੌ ਇੰਚ ਮੂਹਰੀ ਅਤੇ ਉਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਮਿਲਾ ਦਾਂਗੇ। ਸਾਢੇ ਨੌ ਇੰਚ ਰੱਖ ਕੇ ਜੀ ਅਤੇ ਇੱਥੋਂ ਆਪਾਂ ਇੱਧਰ ਇਸ ਤਰ੍ਹਾਂ ਕਰਕੇ ਆਪਣੀ ਇਹ ਸਲਵਾਰ ਦੀ ਸਲਵਾਰ ਦਾ ਆਸਣ ਵੀ ਇੱਥੋਂ ਕੱਟਿਆ ਜਾਊਗਾ ਜੀ।
ਇਹਨੂੰ ਆਪਾਂ ਇਸ ਤਰ੍ਹਾਂ ਕੱਟ ਲਾਂਗੇ। ਇਹ ਤੁਹਾਡੀ ਮਰਜ਼ੀ ਰਹੂਗੀ ਵੀ ਤੁਸੀਂ ਕਿੰਨਾ ਪਾਉਣਾ ਵਾ, ਥੋੜਾ ਬਾਹਲਾ ਜਿੰਨਾ ਤੁਸੀਂ ਆਸਣ ਪਾਉਣਾ ਹੋਇਆ ਪਾ ਲਿਓ ਜੀ। ਬਹੁਤ ਸੌਖਾ ਤਰੀਕਾ ਜੀ। ਮੇਰੀ ਮੇਰਾ ਮੇਰੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਲਵਾਰ ਕਟਾਈ ਦੀ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਲਓ ਜੀ, ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਵੀ ਆਪਾਂ ਅਲੱਗ ਕਰ ਲਾਂਗੇ। ਇੱਥੇ ਸੈਂਟਰ 'ਚ ਲਾ ਲਾਂਗੇ ਕੱਟ ਤੇ ਉਧਰੋਂ ਤੁਸੀਂ ਜਿੰਨਾ ਮੂਹਰੀ ਵਾਲਾ ਮੂਹਰੀ ਰੱਖਣੀ ਹੈ, ਜਿਵੇਂ ਮੈਂ ਸਾਢੇ ਤੇਰਾਂ ਇੰਚ ਰੱਖਦੀ ਹੁੰਨੀ ਆ ਤੇ ਸਾਢੇ ਤੇਰਾਂ ਇੰਚ ਰੱਖਦੀ ਹੁੰਨੀ ਆ ਪਹੁੰਚਿਆਂ ਦਾ, ਤੇ ਉਹਦਾ ਆਪਾਂ ਇੱਥੋਂ ਅੱਧ ਕਰ ਲਾਂਗੇ, ਬਾਰਾਂ ਦਾ ਹੀ ਰੱਖ ਲਓ ਛੇ ਇੰਚ, ਇੱਥੇ ਆਪਾਂ ਕੱਟ ਲਾ ਲਾਂਗੇ ਫਿਰ ਇਹਦਾ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਅਲੱਗ ਕਰ ਲਾਂਗੇ। ਚਲੋ ਵੀਡੀਓ ਲੰਬੀ ਹੋਊਗੀ, ਆਪਾਂ ਅਲੱਗ ਬਾਅਦ ਚ ਕਰ ਲੈਨੇ। ਹੁਣ ਆਪਾਂ ਤੁਹਾਨੂੰ ਬੈਲਟ ਦੀ ਵੀ ਦੱਸ ਦਈਏ ਕਿਸ ਤਰ੍ਹਾਂ ਆਪਣੀ ਬੈਲਟ ਬਣੂਗੀ। ਇਹ ਤਾਂ ਆਸਣ ਇਸ ਤਰ੍ਹਾਂ ਲੱਗ ਜੂ, ਪਹੁੰਚੇ ਥੱਲੋਂ ਈਜੀ ਬਣ ਜਾਣਗੇ ਹਨਾ। ਭਾਵੇਂ ਜਿਹੜੀਆਂ ਬਿਗਨਰ ਭੈਣਾਂ ਉਹਨਾਂ ਨੂੰ ਵੀ ਛੇਤੀ ਸਮਝ ਆ ਗਈ ਹੋਊਗੀ। ਹੁਣ ਆਪਾਂ ਜੀ ਇਹਦੀ ਕੱਟ ਲੈਨੇ ਆ ਬੈਲਟ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਇਹਦੀ ਬੈਲਟ ਕੱਟ ਲਿਓ ਜੀ। ਐਂ ਜੋੜ ਪਊਗਾ। ਤੇ ਹੁਣ ਆਪਾਂ ਨੂੰ ਹੋਰ ਕਿਤੇ ਲੀੜਾ ਚਾਹੀਦਾ ਤਾਂ ਹੈ ਨਹੀਂ, ਲੀੜਾ ਵੈਸੇ ਕੰਮ ਨਹੀਂ ਆਉਂਦਾ ਹੁੰਦਾ, ਕਿਤੇ ਪੂਣਾ ਪੂਣਾ ਤਾਂ ਭਾਵੇਂ ਬਣ ਜਾਵੇ, ਰਸੋਈ ਦੇ ਵਿੱਚ ਕੰਮ ਆ ਸਕਦਾ ਵਾ। ਇਸ ਲਈ ਤੁਸੀਂ ਆਪਾਂ ਸਲਵਾਰ ਵਧੀਆ ਤਰੀਕੇ ਨਾਲ ਇਹਦੀ ਕਟਿੰਗ ਕਰ ਲਗੇ। ਵੀਹ ਇੰਚ ਹਿੱਪ ਹੈ ਜੀ, ਚਾਰ ਚੌਵੀ ਇੰਚ ਆਪਾਂ ਚਾਰ ਇੰਚ ਜ਼ਿਆਦਾ ਬੈਲਟ ਰੱਖੀ ਦੀ ਹੈ। ਠੀਕ ਹੈ ਜੀ, ਹੁਣ ਆਪਾਂ ਇਹਦੀ ਬੈਲਟ ਦੀ ਕਟਿੰਗ ਕਰ ਲਗੇ। ਸਾਢੇ ਸੱਤ ਇੰਚ ਮੈਂ ਬੈਲਟ ਰੱਖਦੀ ਹੁੰਨੀ ਆ ਚੌੜੀ ਤੇ ਚੌਵੀ ਇੰਚ ਲੰਬੀ ਰੱਖਦੀ ਹੁੰਨੀ ਆ। ਇਸ ਤਰ੍ਹਾਂ ਤੁਸੀਂ ਬੈਲਟ ਕੱਟ ਲਿਓ। ਠੀਕ ਆ ਜੀ, ਅੱਜ ਦੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜੂਗੀ, ਤਾਂ ਕਰਕੇ ਜੀ ਆਪਾਂ ਇੱਥੇ ਐਂਡ ਕਰਦੇ। ਇਸ ਤਰ੍ਹਾਂ ਬਿਨਾਂ ਪਹੁੰਚੇ ਤੋਂ ਬਹੁਤ ਸੌਖੇ ਤਰੀਕੇ ਨਾਲ ਤੁਸੀਂ ਸਲਵਾਰ ਕੱਟ ਸਕਦੇ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। Thank you for watching ਜੀ ਸਾਰਿਆਂ ਦਾ।